ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਿਲ ਕ ਜੰਜੂ ਰਾਖਾ ਪ੍ਰਭ ਤਾ ਕ ਆਕੀਨੋ ਵੱਡੋ ਕਲੂ ਮੈ ਸਾ ਕਾ ਕਰਮਹਿਤ ਸਾ ਕਾ ਜਨ ਕੀ ਆਸ਼ੀਸ਼ ਦੀ ਆਪਰ ਸਿਰ ਨਾ ਦੀਜੋ ਅੱਜ ਸਮੁੱਚਾਈ ਸਿੱਖ ਜਗਤ ਨੌਵੇਂ ਪਾਤਸ਼ਾਹ ਟਰਮਦੀ ਚਾਦਰ ਗੁਰੂ ਸ਼ੇਖ ਬਹਾਦਰ ਪਾਤਸ਼ਾਹ ਜੀ ਭੈਮਤੀ ਦਾਸ ਜੀ ਭੈ ਸਤੀ ਦਾਸ ਜੀ ਅਤੇ ਭੈ ਦਿਆਲਾ ਜੀ ਜਿਨ੍ਹਾਂ ਦੇ 350 ਸਾਲਾਂ ਆਸ਼ੀਸ਼ ਦੀ ਸ਼ਤਾਬਦੀ ਮਨਾ ਰਿਆ ਉਥੇ ਨਾਲ ਹੀ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪੰਥ ਦੇ ਵਾਲੀ ਅਮਰ ਸਦੇ ਦਾਤੇ ਦਿਨਾਂ ਦੇ 350 ਸਾਲਾ ਗੁੜਾਈੁਰਬ ਨੂੰ ਮਨਾ ਰਿਆ ਪਿਛਲੇ ਦਿਨੀ ਆਪਾਂ ਇੱਕ ਅਪੀਲ ਜਾਰੀ ਕੀਤੀ ਸੀ ਕਿ ਅਸੀਂ ਆਪਣੀ ਚੜ੍ਹਦੀ ਕਲਾ ਦਾ ਪ੍ਰਗਟਾਵਾ ਕਰਨਾ ਕਿਉਂਕਿ ਸ਼ਹਾਦਤਾਂ ਹਮੇਸ਼ਾ ਹੀ ਚੜ੍ਹਦੀ ਕਲਾ ਪੈਦਾ ਕਰਦੀਆਂ ਤੇ ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਸ਼ਹੀਦ ਹੋਏ ਉਹਦੇ ਤੋਂ ਬਾਅਦ ਹੀ 1999 ਦੇ ਵਿੱਚ ਗੁਰੂ ਪਾਤਸ਼ਾਹ ਨੇ ਖਾਲਸੇ ਦੀ ਸਿਰਜਣਾ ਕੀਤੀ ਸੀ ਅੱਜ ਵੀ ਖਾਲਸਾ ਹੀ ਸੋਚਦਾ ਚੜ੍ਹਦੀ ਕਲਾ ਦਾ ਪਰਕਟਾਵਾ ਕਰਨ ਦੀ ਲੋੜ ਆ ਉਹ ਅਪੀਲ ਕੀਤੀ ਗਈ ਸੀ ਕਿ ਅਸੀਂ ਆਪੋ ਆਪਣੇ ਘਰਾਂ ਦੇ ਉੱਤੇ ਵਪਾਰਕ ਅਦਾਰਿਆਂ ਤੇ ਜੋ ਕੌਮੀ ਨਿਸ਼ਾਨ ਆ ਸਾਡੇ ਇਹਨਾਂ ਨੂੰ ਚਲਾਈਏ ਤਾਂ ਅੱਜ ਅਸੀਂ ਇੱਥੇ ਆਨੰਦਪੁਰ ਸਾਹਿਬ ਵੀ ਇਹ ਜੋ ਤਖਤ ਸ਼੍ਰੀ ਕੇਸਗੜ ਸਾਹਿਬ ਦੇ ਨੇੜੇ ਰਹਿਸ਼ ਆ ਜਾਂ ਕੁਛ ਦਫ਼ਤਰ ਆ ਇੱਥੇ ਜੋ ਇਹ ਨਿਸ਼ਾਨ ਸਾਹਿਬ ਆ ਸਾਡੇ ਕੌਮੀ ਝੰਡੇ ਇਹਨਾਂ ਨੂੰ ਚਲਾਇਆ ਗਿਆ ਤਾਂ ਮੈਂ ਸਮੁੱਚੀ ਕੌਮ ਨੂੰ ਅਪੀਲ ਕਰਦਾ ਕਿ ਚੜ੍ਹਦੀ ਕਲਾ ਦਾ ਪ੍ਰਗਟਾਵਾ ਕਰਦੇ ਆਂ ਆਪੋ ਆਪਣੇ ਘਰਾਂ ਤੇ ਵਪਾਰਕ ਕਤਾਰੀਆਂ ਤੇ ਇਹ ਜੋ ਕੌਮੀ ਨਿਸ਼ਾਨ ਸਾਹਿਬ ਆ ਇਹਨਾਂ ਨੂੰ ਆਪਾਂ ਚੁਲਾਈਏ ਆਪੋ ਆਪਣੇ ਸਾਧਨਾ ਤੇ ਇਹ ਨਿਸ਼ਾਨ ਲਗਾ ਕੇ ਆਪਾਂ ਆਨੰਦਪੁਰ ਸਾਹਿਬ ਦੀ ਮੁਬਾਰਕ ਧਰਤੀ ਦੇ ਉੱਤੇ ਆਈਏ ਚੜ੍ਹਦੀ ਕਲਾ ਦੇ ਨਾਲ ਆਈਏ ਇੱਥੇ ਕਾਫੀ ਰੌਣਕਾਂ ਲੱਗੀਆਂ ਵਾ ਆਨੰਦਪੁਰ ਸਾਹਿਬ ਖਾਲਸੇ ਦਾ ਵਾ ਖਾਲਸੇ ਦਾ ਇੱਥੇ ਜਨਮ ਹੋਇਆ ਵਾ ਇਹ ਆਪਣਾ ਘਰ ਵਾ ਆਪਾਂ ਬਹੁਤ ਸ਼ਰਧਾ ਭਾਵਨਾ ਦੇ ਨਾਲ ਆਪਣੇ ਘਰੇ ਆਈਏ ਗੁਰੂ ਤੇਗ ਬਹਾਦਰ ਪਾਤਸ਼ਾਹ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਆਣ ਕੇ ਆਪਾਂ ਸਜਦਾ ਕਰੀਏ ਮੈਂ ਇਹ ਵਿਸ਼ੇਸ਼ ਅਪੀਲ ਸਮੁੱਚੀ ਕੌਮ ਨੂੰ ਕਰਦਾ ਕਿ ਹਰ ਘਰ ਤੇ ਹਰ ਵਪਾਰਕਦਾਰੇ ਤੇ ਸਾਡਾ ਕੌਮੀ ਨਿਸ਼ਾਨ ਜਿਸਣਾ ਚਾਹੀਦਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ